ਮੈਨੂੰ ਤਾਂ ਬੜਾ ਹੀ ਹਾਸਾ ਆ ਜਾਂਦਾ ਜਦੋਂ ਮੈਂ ਦੇਖਦਾਂ ਕਿ ਪ੍ਰਤਾਪ ਬਾਜਵਾਜੀ ਤੇ ਰਾਜਾ ਵੜਿੰਗ ਦਿੱਲੀ ਦੇ ਇਨਫਲੂਐਂਸ ਬਾਰੇ ਗੱਲ ਕਰਦੇ ਆ ਮੁੱਦੇ ਚੱਕਦੇ ਆ ਉਦੋਂ ਨਹੀਂ ਬੋਲੇ ਜਦੋਂ 5 ਸਾਲ ਪਾਕਿਸਤਾਨ ਦੇ ਆਈਐਸਆਈ ਦੀ ਏਜੰਟ ਆ ਕੇ ਇੱਥੇ ਸਾਰੀ ਸੱਤਾ ਚਲਾਦੀ ਰਹੀ ਸਾਰੀਆਂ ਆਈਐਸ ਦੀ ਬਦਲੀਆਂ ਮੰਤਰਾਲੇ ਕਿਹੜਾ ਕਿਹਨੂੰ ਮਿਲੇਗਾ ਉਹ ਡਿਸਾਈਨ ਕਰਦੇ ਸੀ ਸਾਰੀਆਂ ਅਥਾਰਟिटीज ਓਵਰਨ ਕਰਦੀ ਸੀ ਉਦੋਂ ਨਹੀਂ ਬੋਲੇ ਉਦੋਂ ਕਿਉਂ ਨਹੀਂ ਬੋਲੇ ਕਿਉਂਕਿ ਉਹ ਦਿਨਾਂ ਨੂੰ ਮੰਤਰਾਲੇ ਚਾਹੀਦੇ ਸੀਗੇ ਉਦੋਂ ਇਹਨਾਂ ਨੂੰ ਜ਼ਰੂਰੀ ਸੀ ਇਹਨਾਂ ਦਾ ਮੁੱਖ ਮੰਤਰੀ ਅਮਰਿੰਦਰ ਸਿੰਘ ਦੇ ਨਾਲ ਸਹਿਮਤੀ ਜਿਤਾਉਣੀ ਕਿਉਂਕਿ ਵਰਨਾ ਉਹਨਾਂ ਨੂੰ ਬਾਹਰ ਕੱਢ ਦਿੰਦੇ ਗੱਲ ਤਾਂ ਹੁੰਦੀ ਏ ਮੁੱਦੇ ਤੁਸੀਂ ਤਾਂ ਚੱਕੋ ਜੇ ਤੁਸੀਂ ਸਦਾ ਚੁੱਕਦੇ ਰਹੇ ਹੋ ਜੇ ਤੁਸੀਂ ਆਪਣੀ ਸੱਤਾ ਦੇ ਵੇਲੇ ਸੱਤਾ ਦੇ ਲਾਲਚ ਵਿੱਚ ਮੰਤਰੀਆਂ ਦੇ ਨਾਲ ਦੇ ਵਿੱਚ ਕੰਮ ਕਰਾਉਣ ਦੇ ਲਾਲਚ ਵਿੱਚ ਤੁਸੀਂ ਵਿੱਕ ਗਏ ਹੋ ਤੁਸੀਂ ਚੁੱਪ ਰਹਿ ਗਏ ਹੋ ਅੱਜ ਤੁਹਾਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ ਹੈ ਔਰ ਵੱਡੀ ਗੱਲ ਇਹ ਆ ਕਿ ਪੁਪੇਸ਼ ਭਗੇਲ ਜਿਹੜੇ ਲੁਧਿਆਣੇ ਰੋਡ ਸ਼ੋਅ 'ਚ ਵੀ ਆਏ ਸਕੇ ਉਦਾਂ ਵੀ ਪੰਜਾਬ 'ਚ ਘੁੰਮਦੇ ਦੇਖਦੇ ਆ ਉਹ ਕਿੱਥੋਂ ਦੇ ਰਹਿਣ ਵਾਲੇ ਆ ਤਰਨਤਾਰੇ ਦੇ ਰਹਿਣ ਵਾਲੇ ਆ ਕੋ ਜ ਹੈਗੇ ਆ ਗੁਰਦਾਸਪੁਰ ਦੇ ਰਹਿਣ ਵਾਲੇ ਉਹ ਵੀ ਤਾਂ ਦਿੱਲੀ ਨੂੰ ਆਉਂਦੇ ਆ ਤੁਸੀਂ ਬਿਨਾਂ ਗੱਲ ਤੋਂ ਅੱਜ ਵਿਰੋਧ ਕਰ ਰਹੇ ਕਿਉਂਕਿ ਵਿਰੋਧ ਤੇ ਅਧਾਰ ਤੇ ਤੁਹਾਡਾ ਸਰਵਾਈਵਲ ਆ ਜੇ ਤੁਸੀਂ ਵਿਰੋਧ ਨਹੀਂ ਕਰੋਗੇ ਤੁਸੀਂ ਖਤਮ ਹੋ ਜਾਓਗੇ ਵਰਨਾ ਵਿਰੋਧ ਕਰਨ ਲਈ ਤੁਹਾਡੇ ਕੋਲ ਮੁੱਦਾ ਨਹੀਂ ਹੈ ਕੋਈ ਵੀ ਵਿਰੋਧ ਤੁਹਾਡੀ ਰੋਜ਼ੀ ਰੋਟੀ ਦਾ ਸਾਧਨ ਹੈ ਇਸ ਵੇਲੇ ਤੁਹਾਡੀ ਮੀਡੀਆ ਵਿੱਚ ਜਿਹੜੀ ਪ੍ਰੈਜੈਂਸ ਆ ਉਹ ਵਿਰੋਧ ਕਰਕੇ ਹੀ ਆ ਪਰ ਅਦਰਵਾਈਜ਼ ਤੁਹਾਡੇ ਕੋਲ ਵਿਰੋਧ ਕਰਨ ਦਾ ਕੋਈ ਮੁੱਦਾ ਨਹੀਂ ਹੈ ਤੁਹਾਨੂੰ ਵਿਰੋਧ ਕਰਨਾ ਪੈਣਾ ਕਿਉਂਕਿ ਤੁਹਾਨੂੰ ਜ਼ਿੰਦਾ ਰਹਿਣਾ ਹੈ ਅਦਰਵਾਈਜ਼ ਸਾਰਾ ਪੰਜਾਬ ਦਾ ਨੀਤੀਆਂ ਨਾਲ ਸਹਿਮਤ ਹੈ ਸਾਰੇ ਪੰਜਾਬ ਦੀ ਅੱਜ ਤੁਹਾਨੂੰ ਮੈਂ ਲਿਖ ਕੇ ਦੇ ਰਿਹਾ ਕੇ ਪੰਜਾਬ ਲਈ ਜਿਹੜੇ ਬਿੰਤਰ ਫੈਸਲੇ ਅੱਜ ਹੋ ਰਹੇ ਆ ਇਸ ਤਰ੍ਹਾਂ ਦੇ ਬਿੰਤਰ ਫੈਸਲੇ ਅਜ ਤੱਕ ਕਦੇ ਵੀ ਕਿਸੇ ਸਰਕਾਰ ਦੇ ਨਹੀਂ ਕੀਤੇ ਹੋਣੇ ਮੈਨੂੰ ਤਾਂ ਬੜਾ ਹੀ ਹੱਸਾ ਜਾ ਆਉਂਦਾ ਜਦੋਂ ਮੈਂ ਦੇਖਦਾਂ ਕਿ ਪ੍ਰਤਾਪ ਬਾਜਵਾਜੀ ਤੇ ਰਾਜਾ ਵੜਿੰਗ ਦਿੱਲੀ ਦੇ ਇਨਫਲੂਐਂਸ ਬਾਰੇ ਗੱਲ ਕਰਦੇ ਆ ਮੁੱਦੇ ਚੱਕਦੇ ਆ ਉਦੋਂ ਨਹੀਂ ਬੋਲੇ ਜਦੋਂ 5 ਸਾਲ ਪਾਕਿਸਤਾਨ ਦੇ ਆਈਐਸਆਈ ਦੀ ਏਜੰਟ ਆ ਕੇ ਇੱਥੇ ਸਾਰੀ ਸੱਤਾ ਚਲਾਦੀ ਰਹੀ ਸਾਰੀਆਂ ਆਈਐਸ ਦੀ ਬਦਲੀਆਂ ਮੰਤਰਾਲੇ ਕਿਹੜਾ ਕਿਹਨੂੰ ਮਿਲੇਗਾ ਉਹ ਡਿਸਾਈਡ ਕਰਦੀ ਸੀ ਸਾਰੀਆਂ ਅਥਾਰਟिटीज ਓਵਰਰਨ ਕਰਦੀ ਸੀ ਉਦੋਂ ਨਹੀਂ ਬੋਲੇ ਉਦੋਂ ਕਿਉਂ ਨਹੀਂ ਬੋਲੇ ਕਿਉਂਕਿ ਇਹਨਾਂ ਨੂੰ ਮੰਤਰਾਲੇ ਚਾਹੀਦੇ ਸੀਗੇ ਉਦੋਂ ਇਹਨਾਂ ਨੂੰ ਜ਼ਰੂਰੀ ਸੀ ਇਹਨਾਂ ਦਾ ਮੁੱਖ ਮੰਤਰੀ ਅਮਰਿੰਦਰ ਸਿੰਘ ਦੇ ਨਾਲ ਸਹਿਮਤੀ ਜਿਤਾਉਣੀ ਕਿਉਂਕਿ ਵਰਨਾ ਉਹਨਾਂ ਨੂੰ ਬਾਹਰ ਕੱਢ ਦਿੰਦੇ ਗੱਲ ਤਾਂ ਹੁੰਦੀ ਏ ਮੁੱਦੇ ਤੁਸੀਂ ਤਾਂ ਚੱਕੋ ਜੇ ਤੁਸੀਂ ਸਦਾ ਚੁੱਕਦੇ ਰਹੇ ਹੋ ਜੇ ਤੁਸੀਂ ਆਪਣੀ ਸੱਤਾ ਦੇ ਵੇਲੇ ਸੱਤਾ ਦੇ ਲਾਲਚ ਵਿੱਚ ਮੰਤਰੀਆਂ ਦੇ ਨਾਲ ਦੇ ਵਿੱਚ ਕੰਮ ਕਰਾਉਣ ਦੇ ਲਾਲਚ ਵਿੱਚ ਤੁਸੀਂ ਵਿੱਕ ਗਏ ਹੋ ਤੁਸੀਂ ਚੁੱਪ ਰਹਿ ਗਏ ਹੋ ਅੱਜ ਤੁਹਾਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ ਹੈ ਔਰ ਵੱਡੀ ਗੱਲ ਇਹ ਆ ਕਿ ਪੁਪੇਸ਼ ਭਗੇਲ ਜਿਹੜੇ ਲੁਧਿਆਣੇ ਰੋਡ ਸ਼ੋਅ 'ਚ ਵੀ ਆਏ ਸਿਗੇ ਉਦਾਂ ਵੀ ਪੰਜਾਬ 'ਚ ਘੁੰਮਦੇ ਦੇਖਦੇ ਆ ਉਹ ਕਿੱਥੋਂ ਦੇ ਰਹਿਣ ਵਾਲਿਆ ਤਰਨਤਾਰਨ ਦੇ ਰਹਿਣ ਵਾਲਿਆ ਜੋ ਹੈ ਗਿਆ ਗੁਰਦਾਸਪੁਰ ਦੇ ਰਹਿਣ ਵਾਲੇ ਉਹ ਵੀ ਤਾਂ ਦਿੱਲੀ ਨੂੰ ਆਉਂਦੇ ਤੁਸੀਂ ਬਿਨਾਂ ਗੱਲ ਤੋਂ ਅੱਜ ਵਿਰੋਧ ਕਰ ਰਹੇ ਕਿਉਂਕਿ ਵਿਰੋਧ ਤੇ ਆਧਾਰ ਤੇ ਤੁਹਾਡਾ ਸਰਵਾਈਵਲ ਆ ਜੇ ਤੁਸੀਂ ਵਿਰੋਧ ਨਹੀਂ ਕਰੋਗੇ ਤੁਸੀਂ ਖਤਮ ਹੋ ਜਾਓਗੇ ਵਰਨਾ ਵਿਰੋਧ ਕਰਨ ਲਈ ਤੁਹਾਡੇ ਕੋਲ ਮੁੱਦਾ ਨਹੀਂ ਹੈ ਕੋਈ ਵੀ ਵਿਰੋਧ ਤੁਹਾਡੀ ਰੋਜ਼ੀ ਰੋਟੀ ਦਾ ਸਾਧਨ ਹੈ ਇਸ ਵੇਲੇ ਤੁਹਾਡੀ ਮੀਡੀਆ ਵਿੱਚ ਜਿਹੜੀ ਪ੍ਰੈਜੈਂਸ ਆ ਉਹ ਵਿਰੋਧ ਕਰਕੇ ਹੀ ਆ ਪਰ ਅਦਰਵਾਈ ਤੁਹਾਡੇ ਕੋਲ ਵਿਰੋਧ ਕਰਨ ਦਾ ਕੋਈ ਮੁੱਦਾ ਨਹੀਂ ਹੈ ਤੁਹਾਨੂੰ ਵਿਰੋਧ ਕਰਨਾ ਪੈਣਾ ਕਿਉਂਕਿ ਤੁਸੀਂ ਜ਼ਿੰਦਾ ਰਹਿਣਾ ਹੈ ਅਦਰਵਾਈਜ਼ ਸਾਰਾ ਪੰਜਾਬ ਦਾ ਨੀਤੀਆਂ ਨਾਲ ਸਹਿਮਤ ਹੈ ਸਾਰੇ ਪੰਜਾਬ ਦੀ ਅੱਜ ਤੁਹਾਨੂੰ ਮੈਂ ਲਿਖ ਕੇ ਦੇ ਰਿਹਾ ਕਿ ਪੰਜਾਬ ਲਈ ਜਿਹੜੇ ਬਿਹਤਰ ਫੈਸਲੇ ਅੱਜ ਹੋ ਰਹੇ ਆ ਇਸ ਤਰ੍ਹਾਂ ਦੇ ਬਿਹਤਰ ਫੈਸਲੇ ਅਜ ਤੱਕ ਕਦੇ ਵੀ ਕਿਸੇ ਸਰਕਾਰ ਨੇ ਨਹੀਂ ਕੀਤੇ ਹੋਣੇ ਆ